ਓਏ ਬੱਚਾ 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 ਬੱਚਾ, ਇਹ ਬਾਬੇ ਕੋਈ ਲੰਡੂ ਬਾਬੇ ਨਹੀਂ, ਇਹ ਬਾਬੇ ਬੜੇ ਪਹੁੰਚੇ ਹੋਏ ਆ। ਐ ਬਾਬਿਆਂ ਨੇ ਕੰਧਾਂ ਤੇ ਕੁੱਤੀਆਂ ਚਾੜਤੀਆਂ। ਬਾਬੇ ਬੜੀ ਕੁੱਤੀ ਚੀਜ਼ ਆ। ਬਾਬੇ ਦਿਲ ਦੀ ਗੱਲ ਪੁੱਛ ਲੈਂਦੇ ਆ, ਬਾਬੇ ਤੇਰੇ ਮਨ ਦੀ ਗੱਲ ਬੁੱਝ ਲੈਂਦੇ ਆ। ਜਦੋਂ ਤੂੰ ਘਰੋਂ ਤੁਰਿਆ ਬਾਬਿਆਂ ਨੂੰ ਗਾਲਾਂ ਕੱਢਦਾ ਸੀ, ਅੰਨੀ ਦਿਆ, ਕਹਿੰਦਾ ਸਾਧਾਂ ਸੰਤਾਂ ਦੇ ਵਿੱਚ ਕੁਛ ਨਹੀਂ ਪਿਆ, ਇਹ ਠੱਗ ਹੁੰਦੇ ਆ। ਨਾ ਅੰਨੀ ਦਿਆ, ਫਿਰ ਇੱਥੇ ਅੰਬ ਲੈਣ ਆਏ। ਬਾਬਾ YouTube ਵਾਲਾ ਬਾਬਾ ਕੋਈ ਆਮ ਬਾਬਾ ਨਹੀਂ। ਜਿਹੜੇ ਬੰਦੇ ਘਰੇ ਬੈਠੇ ਸੀ, ਵੀਡੀਓ ਨਹੀਂ ਸੀ ਚੱਲਦੇ, ਬਾਬਿਆਂ ਨੇ ਮੰਤਰ ਮਾਰ ਕੇ ਵੀਡੀਓ ਚਲਾ ਦਿੱਤੇ। ਅੱਜ ਦਸ ਦਸ ਪੰਦਰਾਂ ਪੰਦਰਾਂ ਮਿਲੀਅਨ ਵਿਊ ਜਾਂਦੇ ਆ, ਇਸ ਬਾਬੇ ਦਾ ਕਰਕੇ ਜਾਂਦੇ ਆ। ਬਾਬਾ YouTube ਵਾਲਾ ਬਾਬਾ ਐਵੇਂ ਨਹੀਂ ਕਹਿੰਦੇ ਅੰਨੀ ਦਿਓ। ਇੱਥੇ ਆਉਣੇ ਆ, ਨਾਲ ਕੁੜੀਆਂ ਨੂੰ ਨੰਬਰ ਫੜਾਉਣੇ ਆ, ਕੁੜੀਆਂ ਤੇ ਮਾੜੀ ਨਿਗਾਹ ਨਾ ਰੱਖਿਆ ਕਰੋ ਅੰਨੀ ਦਿਓ, ਭਸਮ ਕਰ ਦੂੰ, ਭਸਮ ਕਰ ਦੂੰ। ਬਾਬੇ ਬੜੇ ਪਹੁੰਚੀ ਹੋਈ ਚੀਜ਼ ਬਾਬਿਆਂ
ਜੈ ਬਾਬਿਆਂ ਦੀ। ਬਾਬਾ ਜੀ ਠੰਡੇ
ਠੰਡੇ ਤਾਂ ਰਹਿਣਾ, ਗੱਲ ਸੁਣ ਲਓ, ਬਾਬਿਆਂ ਨੂੰ ਬੜਾ ਕਰੋਧ ਚੜਦਾ। ਬਾਬਿਆਂ ਨੂੰ ਜੇ ਇੱਕ ਵਾਰੀ ਕਰੋਧ ਚੜ ਗਿਆ, ਬਾਬਿਆਂ ਨੇ ਸ਼ਾਂਤ ਨਹੀਂ ਹੋਣਾ। ਬਾਬੇ ਬੜੇ ਪਹੁੰਚੀ ਹੋਈ ਚੀਜ਼ ਆ, ਬਾਬੇ ਬੜੇ ਕੁੱਤੀ ਚੀਜ਼ ਆ।
ਜੈ ਬਾਬਿਆਂ ਦੀ ਜੈ ਹੋ।
ਜੈ ਹੋ ਬਾਬਾ ਜੀ ਦੀ ਜੈ ਹੋ।
ਹੁਣ ਮੇਰੀ ਗੱਲ ਸੁਣ ਲਓ ਸਾਰੇ ਜਾਣੇ ਕੰਨ ਖੋਲ ਕੇ, ਜਦੋਂ ਵੀ ਤੁਸੀਂ ਬਾਬਿਆਂ ਕੋਲੇ ਆਉਣਾ, ਮਨ ਸਾਫ਼ ਰੱਖ ਕੇ ਆਉਣਾ। ਸਰਦਾ ਤੋਂ ਬਿਨਾ ਕੋਈ ਗੱਲ ਨਹੀਂ ਬਣਦੀ। ਜਦੋਂ ਘਰੇ ਸੋਚ ਲੈਨੇ ਆ ਬਾਬਾ ਵਾਹਿਨਕਾ ਲਗੜਾ ਠੱਗੀਆਂ ਮਾਰਦਾ, ਇਹ ਨਹੀਂ ਗੱਲ ਕਹੀ ਅਸੀਂ ਵੀ ਢਿੱਡ ਲੱਗੇ ਆ, ਅਸੀਂ ਵੀ ਪੈਸੇ ਬਣਾਉਣੇ ਆ। ਜਾ ਚਲੋ ਹੁਣ ਸਾਰੀ ਗੱਲ ਛੱਡੋ, ਦੱਸ ਬੱਚਾ ਕੀ ਗੱਲ ਹੈ, ਤੂੰ YouTube ਵਾਲਾ ਨਹੀਂ?
ਬਾਬਾ ਜੀ ਮੈਂ ਤਾਂ ਐਂ ਕਹਿੰਦੀ, ਮੈਂ ਨਾ ਫੇਸਬੁੱਕ ਦੇ ਉੱਤੇ ਨਾ ਛੋਟੀਆਂ ਛੋਟੀਆਂ ਫਿਲਮਾਂ ਬਣਾਉਣਾ, ਤੇ ਜੇ ਤੁਹਾਡੀ ਕਿਰਪਾ ਹੋ ਜੇ ਮੈਂ ਵੱਡੀਆਂ ਫਿਲਮਾਂ 'ਚ ਜਾਣਾ ਚਾਹਣਾ ਬਾਬਾ ਜੀ।
ਅੱਛਾ ਮੇਰੀ ਗੱਲ, ਓਏ ਅੰਨੀ ਦੀ ਉਹ ਲਲੇਰ ਮਾਰ ਕੇ ਸਿਰ ਭੰਨ ਦੂੰ, ਕੰਨ ਕਿਵੇਂ ਸੁਣਦੇ, ਪਿੱਛੇ ਹੋ ਜੋ, ਅੱਗੇ ਆ ਜਾ, ਅੱਗੇ ਆ ਜਾ। ਅੱਛਾ ਤੂੰ ਛੋਟੀਆਂ ਛੋਟੀਆਂ ਕਲਿੱਪਾਂ ਬਣਾਉਣਾ ਈ,
ਹਾਂ, ਫਿਲਮਾਂ ਬਣਾਉਣਾ ਛੋਟੀਆਂ ਛੋਟੀਆਂ ਟਾਈਮ।
ਉਹੀ ਹੋ ਗਈਆਂ ਅੰਨੀ ਦਿਆ, ਕਿਹੜਾ ਰੈੱਡ ਤੇ ਸ਼ੂਟ ਕਰਦਾ?
ਹਾਂ ਹਾਂਜੀ ਹਾਂਜੀ
ਅੱਛਾ ਫਿਲਮਾਂ 'ਚ ਜਾਣਾ ਚਾਹੁੰਦਾ ਈ?
ਹਾਂ, ਵੱਡੀਆਂ ਦੇ ਵਿੱਚ ਜੇ ਵਗ ਜਾ ਬਾਬਾ ਜੀ, ਤੁਹਾਡੀ ਕਿਰਪਾ ਹੋ ਜੇ।
ਨਹੀਂ, ਇਹ ਨਹੀਂ ਜਾ ਸਕਦਾ। ਉਹਨਾਂ ਦਾ ਇੱਕ ਗਰੁੱਪ ਬਣਿਆ ਹੋਇਆ ਪੰਦਰਾਂ ਵੀਹ ਜਾਣੇ, ਉਹ ਨਵੇਂ ਬੰਦੇ ਨੂੰ ਐਂਟਰੀ ਨਹੀਂ ਦਿੰਦੇ। ਜੇ ਕੋਈ ਡਾਇਰੈਕਟਰ ਜਾਂਦਾ ਮੈਂ ਫਿਲਮ ਬਣਾਉਣੀ ਆ, ਤੂੰ ਫਲਾਨੇ ਕੋਲੇ ਚੱਲ, ਫਲਾਨਾ ਧੌਂਕੇ ਕੋਲੇ, ਉਹ ਇੱਕ ਚੈਨ ਬਣੀ ਹੋਈ ਹੈ, ਨਵੇਂ ਬੰਦੇ ਨੂੰ ਕੰਮ ਨਹੀਂ ਦਿੰਦੇ। YouTube ਤੇ ਫੇਸਬੁੱਕ ਤੇ ਵੀਡੀਓ ਪਾਈ ਜਾ, ਕੰਮ ਚਲਾਈ ਜਾ, ਜਾਂ ਤਾਂ ਉਹ ਮਰ ਮੁਰ ਜਾਣ ਫੇਰ ਕੰਮ ਮਿਲੂਗਾ, ਨਹੀਂ ਤਾਂ ਭੁੱਲ ਜਾਓ। ਬਥੇਰੇ ਟੈਲੈਂਟ ਸਾਡੇ ਪੰਜਾਬ 'ਚ ਘੱਟ ਹੈ, ਸਾਡੇ ਪੰਜਾਬ 'ਚ ਮੁੰਡੇ ਕਦੇ ਕੰਮ ਨਹੀਂ ਕਰ ਸਕਦੇ, ਪਰ ਅੰਨੀ ਦੇ ਪਾਕਿਸਤਾਨ ਦੇ ਕਲਾਕਾਰ ਲੈਂਦੇ ਆ। ਅਸੀਂ ਨਹੀਂ ਕਹਿੰਦੇ ਲਓ, ਪਰ ਸਾਡੇ ਵਰਗਿਆਂ ਨੂੰ ਵੀ, ਮਤਲਬ ਤੇਰੇ ਵਰਗਿਆਂ ਨੂੰ ਵੀ ਲੈ ਲਓ। ਅਸੀਂ ਕਦੇ ਐਕਟਿੰਗ ਨਹੀਂ ਕਰ ਸਕਦੇ, ਮਤਲਬ ਤੁਸੀਂ ਕਦੇ ਐਕਟਿੰਗ ਨਹੀਂ ਕਰ ਸਕਦੇ। YouTube ਦੇ ਉੱਤੇ ਵੀਡੀਓ ਪਾਈ ਜਾ, Facebook ਦੇ ਉੱਤੇ ਵੀਡੀਓ ਪਾਈ ਜਾ, ਆਪਣੇ ਘਰ ਦਾ ਖਰਚਾ ਚਲਾਈ ਜਾ, ਅੱਗੇ ਨਾ ਦੇਖ। YouTube ਦੇ ਮਾਰ ਮੇਖ ਬਾਬਿਆਂ ਨੂੰ ਜੇ ਮਿਲੀਅਨ ਵਿਊ ਆਉਣ ਲਾ ਦਈਏ, ਬਾਬਿਆਂ ਨੂੰ ਮੰਨਾ
ਆ ਮੰਨ ਮੰਨਾਂਗੇ ਬਾਬਾ ਜੀ, ਮੰਨਾਂਗੇ। ਬਾਬਾ ਬਾਬਾ ਕਰਦੇ ਕਿਰਪਾ, ਜੇ ਉਹਨਾਂ ਦੀ ਸੰਗਲੀ ਬਣੀ ਹੋਈ ਹੈ ਨਾ, ਵਿੱਚ ਨਿੱਕੀ ਜਿਹੀ ਕੁੰਡੀ ਮੇਰੀ ਵੀ ਡਾ ਦਿਓ।
ਓਏ ਓਏ ਅੰਨੀ ਦਿਆ, ਨਹੀਂ ਅੜਨੀ ਤੇਰੀ ਕੁੰਡੀ। ਉਹ ਬਹਿਣਕਿਆਂ ਲਕੜਿਆਂ ਦੇ ਅੱਡੋ ਅੱਡ ਗਰੁੱਪ ਬਣੇ ਹੋਏ ਆ, ਜਾਂ ਤਾਂ ਉਹਨਾਂ ਦੇ ਗਰੁੱਪਾਂ ਦੇ ਵਿੱਚ ਜਾ ਕੇ ਉਹਨਾਂ ਦੇ ਪੈਰ ਫੜ ਕੇ ਮਿੰਨਤ ਮਤਾਜ ਕਰ ਲਾ, ਫੇਰ ਵੀ ਤੈਨੂੰ ਮਾੜਾ ਮੋਟਾ ਰੇਲ ਰੋਲ ਦੇ ਦੇਣ ਤਾਂ ਤਾਂ ਵੀ ਚੰਗੀ ਗੱਲ ਹੈ। ਪਰ ਉਹ ਬੜੇ ਪਹੁੰਚੇ ਹੋਏ ਆ ਬਾਬੇ, ਉਹ ਰੋਲ ਰਾਲ ਨਹੀਂ ਦਿੰਦੇ, ਉਹ ਨਵੇਂ ਬੰਦਿਆਂ ਨੂੰ ਚਾਂਸ ਨਹੀਂ ਦਿੰਦੇ। ਉਹ ਪੈਸੇ ਦੇ ਭੁੱਖੇ ਆ, ਪਰ ਕਹਿੰਦੇ ਅਸੀਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਆ। ਕੋਈ ਸੇਵਾ ਨਹੀਂ ਕਰਦੇ ਪੰਜਾਬੀ ਮਾਂ ਬੋਲੀ ਦੀ, ਉਲਟਾ ਪੰਜਾਬੀ ਮਾਂ ਬੋਲੀ ਉਹਨਾਂ ਦੀ ਸੇਵਾ ਕਰਦੀ ਐ। ਅੱਛਾ ਤੂੰ ਦੇਖ ਲਈ ਆ, ਮੈਂ ਹੀਰੋਇਨ ਜੀਆਂ ਦੇਖੀਆਂ ਫੁਕਰੀਆਂ ਹੈ, ਉਹ ਤਾਂ ਗੱਲ ਕਰਨਗੀਆਂ ਅੰਗਰੇਜ਼ੀ ਚ, I want to say, I want to say, ਪਰ ਬਹਿਣ ਕੀਆਂ ਲੱਕੜੀਆਂ ਰੋਟੀ ਖਾਂਦੀਆਂ ਪੰਜਾਬੀ ਮਾਂ ਬੋਲੀ ਤੋਂ, ਇੰਟਰਵਿਊਆਂ ਕਰਦੀਆਂ ਅੰਗਰੇਜ਼ੀ ਚ। ਤੁਹਾਡਾ ਬਹਿ ਜੇ ਬੇੜਾ, ਤੁਹਾਡੇ ਲੜ ਜੇ ਕਾਲਾ ਨਾਗ, ਤੁਹਾਡੇ ਪੈ ਜਾਣ ਮੂੰਹ ਤੇ ਝੁਰੜੀਆਂ। ਜਦੋਂ ਵੀ ਤੁਹਾਨੂੰ ਕੈਮਰਾ ਦੇਖੇ ਤੁਹਾਡਾ ਬੁਝਿਆ ਹੋਇਆ ਚਿਹਰਾ ਆਵਿਆ, ਤੁਹਾਡਾ ਹੋ ਜੇ ਬੇੜਾ ਗਰਕ ਤੁਹਾਡਾ।
ਬਾਬਾ ਜੀ, ਤੁਹਾਡਾ ਮੈਂ ਐਡਾ ਨਾਂ ਸੁਣਿਆ, ਕੋਈ ਮਾੜਾ ਮੋਟਾ ਹੱਲ ਤਾਂ ਕਰੋ ਨਾ ਮੇਰਾ।
ਯਾਰ ਮੇਰੀ ਗੱਲ ਸੁਣ ਲੈ ਭਗਤ, ਮੇਰੀ ਗੱਲ ਸੁਣ ਲੈ। ਮੈਂ ਇੱਕ ਰਾਈਟਰ ਜਿਹਨੂੰ ਜਾਣਦਾ, ਉਹ ਇੰਨੀਆਂ ਸਟੋਰੀਆਂ ਲਿਖੀ ਬੈਠਾ, ਭਾਵਾਂ ਤੂੰ ਦਸ ਟੈਰਾ ਟਰਾਲਾ ਭਰ ਲਾ, ਚਾਰ ਪੰਜ ਫਿਲਮਾਂ ਵੀ ਬਣਾਤੀਆਂ, ਚੱਲੀਆਂ ਫੇਰ ਨਹੀਂ, ਫੇਰ ਵੀ ਬੰਦਾ ਉਹ ਕਹਿੰਦਾ ਮੇਰੇ ਕੋਲੇ ਇੱਕ ਵਾਰੀ ਪ੍ਰੋਡਿਊਸਰ ਆ ਜੇ ਸਹੀ, ਮੈਂ ਇਹੋ ਜੀ ਰੇਖ 'ਚ ਮੇਖ ਮਾਰਦਾ, ਇਹ ਜੀ ਰੇਖ 'ਚ ਮੇਖ ਮਾਰਦਾ, ਪ੍ਰੋਡਿਊਸਰ ਦਾ ਦੋ ਤਿੰਨ ਕਰੋੜ ਖਰਚਾ ਦਿੰਨਾ, ਫਿਲਮ ਕੋਈ ਚੱਲੀ ਨਹੀਂ, ਸਟੋਰੀਆਂ ਦੀਆਂ ਸਟੋਰੀਆਂ ਭਰੀ ਬੈਠਾ। ਕਦੇ ਦਫ਼ਤਰ 'ਚ ਜਾ ਕੇ ਵੇਖੋ। ਮੇਰੇ ਕਹਿਣ ਦਾ ਮਤਲਬ ਇਹ ਆ ਬੱਚਾ, ਜੋ ਮਰਜ਼ੀ ਹੋ ਜੇ, ਜਗਾੜ ਲਾਉਣੇ ਸਿੱਖ, ਜਗਾੜ ਲਾਉਣੇ ਸਿੱਖ। ਦੁਨੀਆ ਜਗਾ ਫੋਨ ਚੱਕ ਲੈ ਫੋਨ, ਜਗਾੜ ਲਾਉਣੇ ਸਿੱਖ ਲਾ। ਜੇ ਜਗਾੜੀਆਂ ਤਾਂ ਫਿਲਮਾਂ 'ਚ ਕੰਮ ਮਿਲ ਜੂ, ਨਹੀਂ ਵਹਿਣ ਕੇ ਲਕੜੇ ਤੈਨੂੰ ਪੈਰ ਨਹੀਂ ਤਰਨ ਦਿੰਦੇ। ਬੜੇ ਪਹੁੰਚੇ ਹੋਏ ਆ ਜਿਹੜੇ ਫਿਲਮ ਇੰਡਸਟਰੀ ਵਾਲੇ। ਬਾਬਿਆਂ ਨੂੰ ਐਕਟਿੰਗ ਦਾ ਸ਼ੌਂਕ ਸੀ, ਬਾਬੇ ਐਕਟਿੰਗ ਦੇ ਕੜਿੱਲੜ ਕੱਢ ਦਿੰਦੇ ਸੀ, ਕਲੋਡਰ ਕੱਢ ਦਿੰਦੇ ਸੀ ਐਕਟਿੰਗ ਦੇ। ਬਸ ਇੱਕ ਅੱਧੇ ਬੰਦੇ ਨੇ ਕਿਸੇ ਨੇ ਪਿਕਚਰ 'ਚ ਕੰਮ ਦਿੱਤਾ, ਦੂਜਿਆਂ ਨੇ ਤਾਂ ਬਾਤ ਨਹੀਂ ਪੁੱਛੀ। ਇਹ ਬੜੇ, ਮੈਂ ਤੈਨੂੰ ਹੁਣ ਕੀ ਕਹਾਂ, ਚੁੱਪ ਕਰਕੇ ਆਪਣਾ ਕੰਮ ਚਲਾਈ ਜਾ, YouTube ਤੇ ਵੀਡੀਓ ਪਾਈ ਜਾ, ਚਾਰ ਪੈਸੇ ਕਮਾਈ ਜਾ, ਨਾਲੇ ਆਪਦੇ ਪਰਿਵਾਰ ਨੂੰ ਤੇ ਨਾਲੇ ਆਪ ਖਾਈ ਜਾ।
ਜੈ ਬਾਬਿਆਂ ਦੀ ਜੈ ਹੋਵੇ।
ਜੈ ਹੋ ਭਾਈ।
ਹੈ ਬਾਬਾ ਜੀ, ਤੁਸੀਂ ਵੀ ਫਿਲਮ ਬਣਾਈ ਸੀ?
ਹਾਂ ਆ ਕੀ ਕਹਿਤਾ ਕੁੜੀਏ, ਕੀ ਕਹਿਤਾ। ਬਾਬਿਆਂ ਨੂੰ ਫਿਲਮਾਂ ਦੇ ਵਿੱਚ ਆਉਣ ਦਾ ਸ਼ੌਂਕ ਸੀ। ਬਾਬੇ ਤੜਕੇ ਨਹਾ ਧੋ ਕੇ ਚੰਡੀਗੜ੍ਹ ਕਦੇ ਆਉਦੇ ਦਫ਼ਤਰ ਕਦੇ ਆਉਦੇ ਦਫ਼ਤਰ ਪਹੁੰਚ ਜਾਂਦੇ। ਕਿਸੇ ਫਿਲਮ 'ਚ ਕੰਮ ਨਾ ਬਣਿਆ। ਜਿਹੜੇ ਮੈਂ ਕਿਹਾ ਰਾਈਟਰ ਦੇ ਕੋਲੇ ਮਤਲਬ ਟਰਾਲਾ ਭਰਿਆ ਪਿਆ ਸਟੋਰੀਆਂ ਦਾ, ਮੈਂ ਉਹਦੇ ਡਿੱਕੇ ਆ ਗਿਆ। ਮੈਨੂੰ ਕਹਿੰਦਾ ਬਿਲਕੁਲ ਤੂੰ ਐਮੀ ਵਿਰਕ ਵਰਗਾ ਲੱਗਦਾ, ਬੜਾ ਸੋਹਣਾ ਸੁਨੱਖਾ, ਬੜਾ ਤੂੰ ਹੀਰੋ, ਆਪ ਕਿਉਂ ਨਹੀਂ ਆਉਂਦਾ? ਮੈਨੂੰ ਚਾਅ ਚੜ ਗਿਆ। ਮੈਂ ਕਿਹਾ ਕਿਹੜੀ ਫਿਲਮ 'ਚ ਹੀਰੋ ਲੈਣਾ? ਕਹਿੰਦਾ ਮੇਰੀ ਗੱਲ ਸੁਣ, ਤੇਰੇ ਕੋਲੇ ਡੇਢ ਕਰੋੜ ਹੈ? ਮੈਂ ਕਿਹਾ ਮੇਰੇ ਕੋਲੇ ਡੇਢ ਸੌ ਰੁਪਈਆ ਨਹੀਂ। ਕਹਿੰਦਾ ਕੋਈ ਕਿੱਲਾ ਡੇਢ ਕਿੱਲਾ? ਮੈਂ ਕਿਹਾ ਹੈਗਾ। ਮੇਰੇ ਕੋਲੋਂ ਪੰਜ ਕਿੱਲੇ ਵਕਾ ਤੇ ਅੰਨੀ ਦੇ ਨੇ। ਫਿਲਮ ਬਣ ਗਈ, ਫਿਲਮ ਥੀਏਟਰ ਦੇ ਵਿੱਚ ਲੱਗ ਗਈ। ਪਹਿਲੇ ਦਿਨ ਪਹਿਲਾ ਸ਼ੋਅ ਸੀ। ਬਾਬੇ ਤਿਆਰ ਹੋ ਗਏ। ਜਿਹੜਾ ਸਾਡਾ ਇੱਕ ਯਾਰ ਸੀ, ਮੇਨ ਪ੍ਰਧਾਨ ਸੀ ਸਾਡਾ, ਕਹਿੰਦਾ ਚਲੋ ਵੀ ਆਪਾਂ ਫਿਲਮ ਦੇਖਣ ਚੱਲਣੀ ਆ ਥੀਏਟਰ ਦੇ ਵਿੱਚ। ਅਸੀਂ ਸਾਰੀ ਫੈਮਿਲੀ ਨੂੰ ਲੈ ਕੇ ਚੱਲ ਪਏ, ਬੜਾ ਚਾਅ ਚੜਿਆ ਵਾ। ਉਹ ਪ੍ਰਧਾਨ ਕਹਿੰਦਾ ਬਹੁਤ ਰਾਸ਼ ਹੋਊਗਾ ਥੀਏਟਰ ਦੇ ਵਿੱਚ, ਬੜੀ ਦੁਨੀਆ ਹੋਣੀ ਆ, ਮੂੰਹ ਢੱਕ ਲੋ। ਜਦੋਂ ਅਸੀਂ ਥੀਏਟਰ ਦੇ ਵਿੱਚ ਵੜਨ ਲੱਗੇ ਤੇ ਥੀਏਟਰ ਦੇ ਜਿਹੜੇ ਕਰਿੰਦੇ ਸੀ ਸਾਨੂੰ ਦੇਖ ਕੇ ਹੱਸਣ ਲੱਗ ਪਏ। ਮੈਂ ਕਿਹਾ ਬੱਚਾ ਗੱਲ ਕੋਈ? ਮੈਨੂੰ ਕਹਿੰਦਾ ਵੀ ਤੁਹਾਨੂੰ ਸੀਟ ਨਹੀਂ ਮਿਲਣੀ ਤਾਂ ਕਰਕੇ। ਜਦੋਂ ਥੀਏਟਰ ਦੇ ਵਿੱਚ ਗਏ ਅਸੀਂ ਨੌ ਜਾਣੇ, ਸਾਲਾ ਕੋਈ ਫਿਲਮ ਦੇਖਣ ਨਹੀਂ ਆਇਆ। ਦੋ ਜਾਣੇ ਬੈਠੇ, ਉਹ ਵੀ ਅੱਧ ਚੋਂ ਗਾਲਾਂ ਕੱਢ ਕੇ ਉੱਠ ਗਏ, ਕਹਿੰਦੇ ਅੰਨੀ ਦਿਆਂ ਨੇ ਕਿਹੇ ਜੀ ਫਿਲਮ ਬਣਾਈ ਐ। ਹਾਏ ਕੁੜੀਏ ਮੇਰੇ ਅਰਮਾਨ ਜਗਾ ਤੇ ਨੀ, ਉਹ ਫਿਲਮਾਂ ਵਾਲਿਓ ਤੁਹਾਡਾ ਬਹਿ ਜੇ ਬੇੜਾ।
ਬਾਬਾ ਬਾਬਾ
ਹਾਏ
ਬਾਬਾ, ਬਸ ਕਰ ਬਾਬਾ, ਬਾਬਾ ਜੀ,
ਹਾਏ
ਬਾਬਾ ਜੀ, ਸਾਡਾ ਭਲਾ ਕਿਵੇਂ ਹੋਊ ਫਿਰ? ਸਾਡਾ ਭਲਾ ਕਿਵੇਂ ਹੋਊ?
ਓਏ ਮੈਂ ਸਾਧ ਬਣ ਗਿਆ ਅੰਨੀ ਦਿਓ, ਮੈਂ ਬੜੀ ਘੋਰ ਤਪੱਸਿਆ ਕਰਕੇ ਬਾਬਾ ਬਣਿਆ, ਤਾਂ ਕਰਕੇ ਰੋਟੀ ਚੱਲਦੀ ਪਈ ਐ। ਓਏ ਤਾਂ ਕਰਕੇ ਮੈਂ ਬਾਬਾ ਬਣਿਆ। ਓਏ ਅੰਨੀ ਦਿਓ ਸੰਗ ਤੋਂ, ਓਏ ਫੜ ਵੀਰ ਬਾਬਿਆਂ ਨੂੰ ਪਿੱਟ ਲੈਣ ਦੇ, ਤੁਹਾਡਾ ਬੈਜੇ ਬੇੜਾ ਕੁੱਤਿਓ। ਓਏ ਮੇਰਾ ਜੂੜ ਕਰੋੜ ਰੁਪਈਆ ਲਵਾਤਾ ਓਏ। ਓਏ ਮੇਰੀ ਫਿਲਮ ਤਾਂ ਮੈਂ ਨਹੀਂ ਦੇਖੀ ਅੰਨੀ ਦਿਆ, ਲੋਕਾਂ ਨੇ ਕੀ ਦੇਖਣੀ ਸੀ। ਘਰੋਂ ਛਿੱਤਰ ਮਾਰ ਕੇ ਕੱਢਤਾ, ਰੋਟੀ ਪਾਣੀ ਦਾ ਪ੍ਰਬੰਧ ਕਰਨ ਲਈ ਬਾਬੇ ਬਣ ਗਏ। ਹਾਏ ਓਏ ਬਸ਼ਰਮਾ ਤੇਰਾ ਬਹਿ ਬੇੜਾ। ਹਾਏ ਬਸਰਮਿਆ, ਹਾਏ ਹਾਏ ਤੇਰਾ ਬੇੜਾ ਬਹਿ ਜੇ। ਓਏ ਮੈਨੂੰ ਘਰੋਂ ਕਢਾਤਾ ਓਏ।
ਆਏ ਓਏ, ਮੇਰੀ ਐਕਟਿੰਗ ਦਾ ਕੀੜਾ ਮੇਰੇ ਸਾਲਿਆਂ ਨੇ ਸਵਾਤਾ। ਹੁਣ ਤਾਂ ਮੈਂ ਵੱਡੀਆਂ ਫਿਲਮਾਂ ਆਪ ਬਣਾਊਂ। ਬਾਬਾ ਬਣ ਗਿਆ, ਪੈਸੇ ਇਕੱਠੇ ਕਰਕੇ ਆਪਣਾ ਆਪ ਕੰਮ ਚਲਾਊਂ। ਆਏ ਗੱਲ ਸੁਣ, ਸਿੱਧੂ ਮੂਸੇ ਵਾਲੇ ਦਾ ਨਾਂ ਸੁਣਿਆ ਸਾਰੀ ਦੁਨੀਆ ਜਾਣ।
ਹਾਂ ਹਾਂ ਬਾਬਾ
ਉਹ ਜਟਵਾਇਡ ਕਿਸੇ ਦਾ ਢੂਆ ਨਹੀਂ ਸੀ ਮਾਰਦਾ। ਉਹਨੇ ਆਪਣੇ ਚੈਨਲ ਬਣਾਤੇ, ਵਰਲਡ ਤੋਂ ਨੰਬਰ ਇੱਕ ਚੈਨਲ ਆ ਸਿੱਧੂ ਮੂਸੇ ਵਾਲੇ ਦਾ।
ਜੀ।
ਉਹ ਬੰਦਾ ਸੱਚਾ ਸੀ ਇੰਡਸਟਰੀ ਦੇ ਵਿੱਚ, ਜੋ ਕਹਿੰਦਾ ਸੀ ਕਰਦਾ ਸੀ। ਜਿਹੜੇ ਬੰਦੇ ਦੇ ਸਿਰ ਤੇ ਹੱਥ ਰੱਖ ਦਿੱਤਾ ਉਹ ਚਲਾ ਤੇ। ਜਿਹੜੇ ਬੰਦੇ ਕਦੇ ਜਿੰਨ ਗੱਡੀ ਬਾਰੇ ਨਹੀਂ ਸੋਚਦੇ ਸੀ, ਅੱਜ ਫੋਰਚੂਨਰਾਂ ਤੇ ਚੜੇ ਬੈਠੇ ਆ ਸਿੱਧੂ ਮੂਸੇ ਵਾਲੇ ਦੀ ਬਦੌਲਤ। ਪੰਜ ਪੰਜ ਗੱਡੀਆਂ ਨਾਲ ਚੱਲਦੀਆਂ, ਨਲੀ ਪੂੰਝਣੀ ਨਹੀਂ ਸੀ ਆਉਂਦੀ। ਉਹ ਬੰਦੇ ਨੇ ਨਾਂ ਲੈਤਾ ਜਾਂ ਆਪਣੇ ਨਾਲ ਗਾਣਾ ਕਰਾਤਾ, ਅੱਜ ਬੱਲੇ ਬੱਲੇ ਹੋਈ ਪਈ ਆ ਬੱਚਾ। ਜੇ ਤੁਸੀਂ ਕਾਮਯਾਬ ਹੋਣਾ ਹੈ, ਕਿਸੇ ਦਾ ਢੂਆ ਨਾ ਮਾਰੋ, ਚੱਕੋ ਆਪਦੀ ਟੈਂਡ ਫੌੜੀ ਤੇ ਆਪਣਾ ਕੰਮ ਕਰੋ। ਓਏ ਸਿੱਧੂ ਮੂਸੇ ਵਾਲਾ ਸਾਨੂੰ ਇਹੀ ਤਾਂ ਸਿੱਖਿਆ ਦਿੰਦਾ ਸੀ, ਕਹਿੰਦਾ ਆਪਣੇ ਬਲ ਬੂਤੇ ਤੇ ਅੱਗੇ ਵਧੋ, ਕਿਸੇ ਦੇ ਮੋਢੇ ਤੇ ਨਾ ਆਹ ਉੱਥੇ ਚੱਲਣ ਨਹੀਂ ਰਿਹਾ। ਮੇਰੀ ਕਲਾ ਜਗਾ ਕੇ ਰੱਖ ਦਿੱਤੀ।
ਬਾਬਾ ਜੀ, ਆਹ ਤੁਹਾਡੀਆਂ ਇੰਨੀਆਂ ਗੱਲਾਂ ਸੁਣ ਕੇ ਮੈਂ ਤਾਂ ਨਿੱਕੀਆਂ ਨਿੱਕੀਆਂ ਫਿਲਮਾਂ ਹੀ ਕਰ ਲੂੰ, ਵੱਡੀਆਂ ਫਿਲਮਾਂ ਦੀ ਢੂਹੀ ਨਹੀਂ ਮਾਰਦਾ।
ਹਾਂ, ਉੱਥੇ ਹੋ ਕੇ ਬਹਿ ਜਾ, ਜਾ ਸੰਗਤ ਜੋ ਸੁਣ। ਆ ਜਾ ਬੀਬਾ ਕੰਨਿਆ ਨੇੜੇ ਆ ਜਾ, ਆ ਜਾ ਮੇਰਾ ਪੁੱਤ ਆ ਜਾ। ਆ ਹਾਂ ਪੁੱਤ, ਦੱਸ ਕੀ ਪ੍ਰੋਬਲਮ ਆ ਤੈਨੂੰ?
ਦੱਸ ਦੇ। ਹਾਂ।
ਅੱਛਾ, ਕੀ ਗੱਲ ਨਹੀਂ ਬੱਚਾ, ਘਬਰਾਉਣ ਦੀ ਲੋੜ ਨਹੀਂ। ਬਾਬਿਆਂ ਤੋਂ ਜੇ ਪੁੱਛ ਲੈਣੀ ਹੈ, ਸਿਰਫ ਇੰਟਰਨੈਟ ਦੇ ਬਾਵਜੂਦ ਹੀ ਤੁਸੀਂ ਸਿੱਖਿਆ ਲੈ ਸਕਦੇ ਆ। ਬਾਬੇ ਇੰਟਰਨੈਟ ਵਾਲੇ ਬਾਬੇ, YouTube ਵਾਲੇ ਬਾਬੇ ਇਦੋਂ ਬਾਹਰ ਗੱਲ ਨਹੀਂ ਦੱਸ ਸਕਦੇ। ਦੱਸ ਕੀ ਗੱਲ ਆ ਬੱਚਾ?
ਬਾਬਾ ਜੀ, ਮੈਂ ਨਾ ਮੌਜ 'ਤੇ ਨਾ ਅਕਾਊਂਟ ਖੋਲ੍ਹਿਆ ਹੋਇਆ।
ਅੱਛਾ,
ਉੱਥੇ ਮੈਨੂੰ ਲਾਇਕ ਵੀ ਲਾਇਕ ਫੋਲੋਵਰ ਨਹੀਂ ਆਉਂਦੇ।
ਆਂਦੇ ਨਹੀਂ। ਮੌਜ ਤੇ ਅਕਾਊਂਟ ਖੋਲਿਆ, ਮੌਜਾਂ ਮੰਨਣਾ ਚਾਹੁੰਨੀ।
ਹਾਂਜੀ ਬਾਬਾ ਜੀ।
ਤੈਨੂੰ ਲੱਗਦਾ ਵੀ ਚਾਰ ਪੰਜ ਸੌ ਡਾਲਰ ਡੇਲੀ ਆ ਜੇ?
ਹਾਂਜੀ ਬਾਬਾ ਜੀ।
ਅੱਛਾ, ਇੱਕ ਮਿੰਟ ਖੜ ਜਾ। ਮੌਜ ਮੌਜ ਵਾਲੇ ਬਾਬਾ ਖੋਲਿਆ ਢਾਬਾ, ਤੋੜਦੀਆਂ ਜਾਬਾਂ। ਕੀ ਗੱਲ ਐ? ਕੁੜੀ ਆਈ ਐ ਲੁਧਿਆਣੇ ਤੋਂ, ਇਹਨੇ ਮੌਜ ਤੇ ਵੀਡੀਓ ਪਰ ਪਾਈ ਮਕੂੜ ਦੇ ਚੱਲਦੇ। ਕਿਸੇ ਬੰਗਾਲੀ ਨੇ ਟੂਣਾ ਕਰਿਆ, ਤੇਰੇ ਟੂਣਾ ਕਰਕੇ ਤੇਰੇ ਵਿਊ ਰੋਕ ਦਿੱਤੇ ਆ, ਕਬਜ਼ੇ 'ਚ ਕਰ ਲਏ ਆ। ਸੱਚ ਹੈ ਕਿ ਝੂਠ ਹੈ?
ਸਹੀ ਹੈ ਬਾਬਾ ਜੀ, ਫਿਰ ਕਰੋ ਕਿਰਪਾ।
ਅੱਛਾ, ਜਿਹੜੇ ਤੂੰ ਵੀਡੀਓ ਹੁਣ ਪਾਉਣੇ ਬਾਬੇ ਕਚਕਿੰਬੜ ਦਾਸ ਦਾ ਨਾਂ ਲੈ ਕੇ, ਹੈਸ਼ਟੈਗ ਬਾਬਾ ਕਚਕਿੰਬੜ ਦਾਸ ਪਾ ਕੇ ਵੀਡੀਓ ਨੂੰ ਅਪਲੋਡ ਕਰਨ ਦੇ ਮੌਕੇ ਮੋਬਾਈਲ ਨੂੰ ਧੂਫ ਦੇਣੀ।
ਹਾਂਜੀ।
ਮੋਬਾਈਲ ਨੂੰ ਧੂਫ ਦੇਖ ਕੇ ਕਹਿਣਾ, ਹੇ ਬਾਬਾ ਮੌਜ, ਐਦਾਂ ਹੀ ਕਹਿਣਾ, ਹੇ ਬਾਬਾ ਮੌਜ, ਬਣਾ ਦੇ ਸਾਡੀ ਵੀ ਮੌਜ। ਹੇ ਬਾਬਾ ਮੌਜ, ਸੱਤ ਵਾਰੀ ਕਹਿਣਾ, ਵੀਡੀਓ ਅਪਲੋਡ ਕਰਦੀ, ਤੇਰੇ ਪੰਦਰਾਂ ਵੀਹ ਹਜ਼ਾਰ ਇੱਕ ਮਿੰਟ ਦੇ ਵਿੱਚ ਵਿਊ ਨਾ ਆਏ ਤਾਂ ਕਹਿ ਦਿਓ ਛੱਡੋ ਜਗਾਰੇ ਬਾਬੇ ਕਚਕਿੰਬੜ।
ਜੈ ਬਾਬਾ ਬਾਬਾ ਜੀ।
ਜੈ ਬਾਬੇ ਕਚਕਿੰਬੜ ਦਾਸ ਦੀ, ਜੈ।
ਜੈ ਹੋ, ਜੈ ਹੋ, ਜੈ ਹੋ।
ਬਾਬੇ ਕਚਕਿੰਬੜ ਦਾਸ ਦੀ, ਬਾਬੇ ਕਚਕਿੰਬੜ ਦਾਸ ਦੀ। ਉੱਥੇ ਹੋ ਕੇ ਬਹਿ ਜਾ। ਉਹ ਕਿਹੜੀ ਕੰਨਿਆ, ਆ ਜਾ ਪੁੱਤ ਆ ਜਾ, ਤੂੰ ਪਿੱਛੇ ਖੜੀ ਆ ਜਾ ਆ ਜਾ। ਹਾਂ ਬਈ ਆ ਜਾ ਵੀ ਤੂੰ, ਉਹ ਤੂੰ ਆਉਣ ਦੇ ਮੁੰਡੇ ਨੂੰ, ਆ ਜਾ ਆ ਜਾ ਆ ਜਾ ਭਾਈ, ਤੂੰ ਵੀ ਨੰਗਿਆ ਕੰਨੇ।
ਬਾਬਾ ਜੀ, ਮੇਰਾ ਵੀ ਦੁੱਖ ਸੁਣੋ ਜੀ। ਜੈ ਹੋ ਬਾਬਿਆਂ ਦੀ। ਜੈ ਹੋ ਬਾਬਾ ਜੀ।
ਜੈ ਹੋ, ਆ ਜਾਓ ਆ ਜਾ, ਬੈਠ ਜਾ ਬਾਬਾ, ਬੈਠ ਜਾ ਮੇਰਾ ਪੁੱਤ, ਬੈਠ ਜਾ।
ਜੈ ਬਾਬੇ ਦੀ।
ਆ ਕੋਈ ਲੰਗਰ ਲੰਗਰ ਆਉਂਦੇ ਹੋਏ ਬੱਸ ਅੱਡੇ ਤੋਂ ਕੇਲੇ ਫੜ ਲਿਆਇਆ ਕਰੋ, ਪੁੱਛਾਂ ਲੈਣ ਆ ਜਾਂਦੇ ਆਨੀ ਦਿਓ, ਬਾਬੇ ਦੇ ਵੀ ਢਿੱਡ ਲੱਗੇ ਆ।
ਬਾਬਾ ਜੀ, ਮੈਂ ਗੁਲਗੁਲੇ ਬਣਾ ਕੇ ਲਿਆਉਂ ਤੁਹਾਨੂੰ ਘਰੋਂ, ਮੇਰਾ
ਪੰਜ ਵਜੇ ਚੱਲ।
ਗੁਲਗਲੇ ਮੈਨੂੰ ਗੱਲ ਦੱਸ ਗਈ ਪਰ ਆਓ ਬਲਾ ਮੈਂ ਤੈਨੂੰ।
ਕੰਮ ਕਰ ਦੋ। ਬਾਬਾ ਜੀ, ਅਸੀਂ ਪੋਡਕਾਸਟ ਪਾਉਣੇ, ਸਾਡੇ ਚੱਲਦੇ ਨਹੀਂ।
ਬ੍ਰੌਡਕਾਸਟ ਉਹ ਕੀ ਹੁੰਦਾ?
ਬਾਬਾ ਜੀ, ਗੱਲਾਂ ਬਾਤਾਂ ਕਰਦੇ ਆ ਜੀ ਇੱਕ ਦੂਜੇ ਨਾਲ ਬਹਿ ਕੇ।
ਗਪੜੇ ਮਾਰਦੇ ਹੋ,
ਹਾਂਜੀ ਬਾਬਾ ਜੀ।
ਗਪੜੇ ਘੱਟ ਮਾਰਦੇ ਹੋ। ਜਦੋਂ ਤੁਸੀਂ ਪੌਡਕਾਸਟ ਕਰਨਾ, ਗੱਲ ਵੱਡੀ ਵੱਡੀ ਕਰਕੇ ਦੱਸਣੀ ਹੈ, ਪਿੱਛੋਂ ਦੱਸਣਾ ਬੜੇ ਰਾਜੇ ਖਾਨਦਾਨ ਚੋਂ ਸੀ ਫਲਾਨਾ।
ਠੀਕ ਆ ਬਾਬਾ ਜੀ।
ਇਹ ਜਿਹੜਾ ਨੈਟ ਆ ਬੱਚਾ, ਗਪੜਿਆਂ ਦਾ ਹੀ ਕੰਮ ਹੈ।
ਠੀਕ ਆ।
ਜਿੰਨੇ ਗਪੜੇ ਵੱਧ ਸਿੱਟੇਗਾ ਲੋਕ ਓਨੇ ਹੀ ਤੇਰੇ ਨਾਲ ਜੁੜਨਗੇ। ਸੱਚ ਹੈ ਕਿ ਝੂਠ?
ਝੂਠ ਹੈ ਜੀ।
ਅੱਜ ਤੋਂ ਬਾਅਦ ਗਪੜਿਆਂ ਦੀਆਂ ਲਾਈਨਾਂ ਲਾ ਦਿਆ ਕਰ।
ਠੀਕ ਆ ਬਾਬਾ ਜੀ।
ਕੈਮਰਾ ਚੱਕ ਕੇ ਜਣੇ ਖੜੇ ਦੀ ਇੰਟਰਵਿਊ ਕਰੀ ਤੁਰਿਆ, ਜਿਹਦਾ ਕੋਈ ਲੱਲਾ ਨਹੀਂ, ਕੋਈ ਖੱਖਾ ਨਹੀਂ, ਕੋਈ ਬੱਬਾ ਨਹੀਂ, ਕੋਈ ਮੰਮਾ ਨਹੀਂ, ਉਹਨੂੰ ਵੀ ਬਿਠਾ ਕੇ ਪੌਡਕਾਸਟ ਕਰ, ਤੇਰੇ ਵੀ ਆਉਣਗੇ ਬੱਚਾ। ਚੱਲ ਬਹਿ ਜਾ ਉੱਥੇ।
ਜੈ ਹੋ ਬਾਬਾ।
ਗੁਲਗਲੇ ਨਾ ਭੁੱਲ ਜੀ ਹੁਣ, ਗੁਲਗਲੇ ਨਾ ਭੁੱਲ ਜੀ, ਨਹੀਂ ਮੇਰੇ ਆ ਸਾਲਿਆ।
ਠੀਕ ਆ ਬਾਬਾ ਜੀ।
ਹਾਂ ਆ ਜਾ ਵੀ ਬੱਚਾ, ਆ ਜਾ ਆ ਜਾ। ਬਾਬੇ ਕਚਕਿੰਬੜ ਦਾਸ ਦੇ ਖੁਰਕ ਪੈ ਗਈ ਲੱਗਦੀ ਆ, ਨਹਾਤਿਆਂ ਨੂੰ ਪੰਦਰਾਂ ਦਿਨ ਹੋ ਗਏ, ਟਿੱਬਿਆਂ ਦੇ ਵਿੱਚ ਬੈਠੇ ਆ, ਪਾਣੀ ਨਹੀਂ। ਹਾਂ ਦੱਸ ਬੱਚਾ ਕੀ ਗੱਲ ਹੈ?
ਬਾਬਾ ਜੀ, ਮਾਡਲ ਬਣਨਾ ਮੈਂ।
ਆ ਮਾਡਲ ਬਣਨਾ ਚਾਹੁੰਦਾ, ਹੀਰੋ ਫਿਲਮਾਂ ਦੇ ਵਿੱਚ ਆਉਣਾ ਚਾਹੁੰਦਾ। ਖੜ ਜਾ, ਇਹ ਤੇਰੀ ਗਤੀਵਿਧੀ ਗਤੀਵਿਧੀ ਤੇ ਓਏ ਕੰਜਰ ਦਿਆ, ਤੂੰ ਤਾਂ ਲੇਟ ਹੋਇਆ ਫਿਰਦਾ, ਹੁਣ ਨੂੰ ਤਾਂ ਤੈਨੂੰ ਹੀਰੋ ਬਣਨਾ ਚਾਹੀਦਾ ਸੀ।
ਕਿੰਨਾ ਕੁ ਲੇਟ ਹੋ ਗਿਆ ਬਾਬਾ?
ਤੂੰ ਤਿੰਨ ਚਾਰ ਸਾਲ ਲੇਟ ਹੋ ਗਏ। ਗੱਲ ਸੁਣ ਬੱਚਾ, ਇੱਕ ਕਾਜੂ ਸ਼ਰਮਾ ਰਾਈਟਰ ਹੈ ਚੰਡੀਗੜ੍ਹ, ਇੱਧਰ ਕਿਤੇ ਰਹਿੰਦਾ ਹੋਣਾ, ਤੂੰ ਭਾਲਣਾ ਆਪ ਆ ਕਾਜੂ ਬਸ਼ਰਮੇ ਨੂੰ, ਉਹਦੇ ਕੋਲੇ ਜਾ, ਉਹਨੇ ਨੂੰ ਕਹੇ ਮੈਂ ਫਿਲਮ ਦੇ ਵਿੱਚ ਹੀਰੋ ਬਣਨਾ ਚਾਹੁੰਦਾ।
ਕਿੱਥੇ ਰਹਿੰਦਾ?
ਪੰਜ ਕਿੱਲੇ ਪੱਚੀ ਤੀਹ ਲੱਖ ਨੂੰ ਰੇਟ ਹੈ,
ਹੈਗਾ ਚਾਲੀ ਕੁ ਲੱਖ ਰੇਟ ਹੈਗਾ।
ਚਾਲੀ ਲੱਖ ਹੈਗਾ। ਚਾਰ ਕਿੰਨੇ ਪੈਸੇ ਬਣ ਗਏ ਵੀ ਕੁੜੀਏ ਦੱਸਿਓ? ਚਾਲੀ ਲੱਖ ਨੂੰ ਪੰਜ ਕਿੱਲੇ, ਚਾਲੀ ਤੇ ਚਾਲੀ ਅੱਸੀ ਤੇ ਇੱਕ ਸੱਠ ਦੇ ਉੱਤੋਂ ਦੀ ਪਾ ਲਾ, ਦੋ ਕਰੋੜ ਰੁਪਈਏ ਦੇ ਵਿੱਚ ਫਿਲਮ ਬਣਾ ਲਈ ਕਾਜੂ ਬਸ਼ਰਮੇ ਕੋਲੇ ਜਾ ਕੇ।
ਦੋ ਕਰੋੜ।
ਫਿਲਮ ਤੇਰੀ ਚੱਲ ਗਈ, ਪੰਤਾਲੀ ਕਿੱਲੇ ਲੈ ਲੇਗਾ ਨੀ ਦੇ। ਡਾਇਲੋਗ ਬਣ ਕੇ ਆਪਣੀ ਕਲਾ ਦਿਖਾ ਬੱਚਾ, ਡਾਇਲੋਗ ਤੈਨੂੰ ਦਿੰਨੇ ਆ। ਅੱਜ ਮੈਂ ਬਾਬੇ ਕਚਕਿੰਬੜ ਦਾਸ ਕੋਲੇ ਗਿਆ ਤੇ ਬਾਬੇ ਕਚਕਿੰਬੜ ਦਾਸ ਨੇ ਬੱਲੇ ਬੱਲੇ ਸ਼ਾਬਾ ਸ਼ਾਬਾ ਕਰਾ ਦਿੱਤੀ। ਲੈ ਡਾਇਲੋਗ ਸੁਣਾ ਸੰਗਤ ਨੂੰ ਵੀ। ਲੈ ਬਈ ਜੇ ਤੁਹਾਨੂੰ ਇਹਦੀ ਕਲੀ ਚੰਗੀ ਲੱਗੀ ਤੇ ਇਹਦੀ ਕਲੀ ਦਾ ਮੁੱਲ ਜਾਣੀ ਕਲਾ ਦਾ ਮੁੱਲ ਪਾਇਓ, ਤਾੜੀਆਂ ਮਾਰਿਓ। ਚੱਲ ਉੱਠ ਕੇ ਸੁਣਾ ਮੇਰਾ ਬੱਚਾ, ਗੁੱਗੂ ਗਿੱਲ ਬਣ ਕੇ ਸੁਣਾ।
ਮੈਂ ਅੱਜ ਬਾਬੇ ਚਪਕੰਗੜ ਦਾਸ ਕੋਲੇ ਗਿਆ, ਉਹਨੇ ਮੇਰੀ ਬੱਲੇ ਬੱਲੇ ਕਰਵਾਤੀ।
ਕਲਾ ਤਾਂ ਹੈ, ਕਲਾ ਤਾਂ ਹੈ। ਐਦਾਂ ਬੋਲਣਾ ਤੇ ਅਬੀਨ ਫੜ ਲੈ ਬਾਬੇ ਦੀ, ਫੜ ਲੈ। ਅੱਜ ਮੈਂ ਬਾਬਾ ਕਚਕੰਬੜ ਦਾਸ ਕੋਲੇ ਗਿਆ ਨਾਥਾ, ਤੈ ਉਹਨੇ ਮੇਰੀ ਬੱਲੇ ਬੱਲੇ ਕਰਵਾਤੀ। ਭਰ ਕੇ ਬੋਲ, ਆਡੀਅੰਸ ਦਾ ਦਿਲ ਖਿੱਚ। ਦੇਖ ਬਾਬੇ ਉਹ ਤਾੜੀਆਂ ਵੱਜੀਆਂ।
ਅੱਜ ਮੈਂ ਬਾਬੇ ਚਕੰਬੜ ਦਾਸ ਕੋਲੇ ਗਿਆ।
ਓਏ ਕਚਕਿੰਬੜ ਦਾਸ ਕੋਲੇ ਅੰਨੀ ਦਿਆ ਕਚਕਿੰਬੜ, ਕੱਕਾ ਲਾ ਮੂਰੇ, ਕੱਕ
ਕਿੰਬੜ
ਚਕੰਬੜ।
ਕੱਚ
ਕਚਕਿੰਬੜ ਕੱਚ ਕਿੰਬੜ।
ਚਕਿੰਬੜ। ਕੱਚ ਚਕਿੰਬੜ।
ਹਾਂ ਚੱਲ ਤੂੰ ਬਹਿਣ ਕੇ ਲਕੜੇ ਆਈ ਬੋਲੇਗਾ, ਚੱਲ
ਮੈਂ ਅੱਜ ਬਾਬੇ ਚਕੰਬੜ ਦਾਸ ਕੋਲੇ ਗਿਆ, ਉਹਨੇ ਕਿਹਾ
ਬੱਲੇ ਬੱਲੇ ਹੋ, ਬੈਠ ਜਾ।
ਬੱਲੇ ਹੋ ਜੂ।
ਚਾਰ ਪੰਜ ਕਿੱਲੇ ਵੇਚ ਕੇ ਚੰਡੀਗੜ੍ਹ ਨੂੰ ਚੜ ਜਾ, ਕਾਜੂ ਬਸ਼ਰਮੇ ਤੋਂ ਸਟੋਰੀ ਲੈ ਕੇ ਤੈਨੂੰ ਐਕਟਰ ਵੀ ਉਹ ਦੇ ਦੂਗਾ ਤੇ ਜਾ ਤੇਰਾ ਭਲਾ ਹੋ ਜੂ।
ਜੇ ਬਾਬਾ ਫਿਲਮ ਨਾ ਚੱਲੀ ਫੇਰ ਮੈਂ
ਫੇਰ ਬਾਬੇ ਉਹ ਮੇਰੇ ਕੋਲੇ ਇਦਾਂ ਦੇ ਵਸਤਰ ਪਏ ਆ, ਬਾਬਿਆਂ ਦੇ ਨਾਲ ਆ ਜਾਈ, ਖੁੱਲੇ ਸੱਦੇ ਆ। ਬੈਠ ਜਾ ਉੱਥੇ ਕੁੜੀਏ, ਆ ਜਾ ਅੱਗੇ।
ਜੈ ਹੋ ਬਾਬਿਆਂ।
ਆ ਜੈ ਹੋ, ਜੈ ਹੋ, ਜਾ ਬੈਠ ਜਾ, ਬੈਠ ਜਾ। ਹਾਂ ਬੱਚਾ, ਮੈਂ ਦੇਖ ਰਿਹਾ ਸੀ ਕਾਫੀ ਚਿਰ ਤੋਂ ਪਿੱਛੇ ਖੜੀ ਬਾਬਿਆਂ ਬਾਰੇ ਦੇਖ ਰਹੀ ਸੀ ਕੁਝ ਸੋਚ, ਸੱਚ ਹੈ ਕਿ ਝੂਠ ਹੈ?
ਹਾਂ ਬਾਬਾ ਸਹੀ ਆ।
ਅੱਛਾ ਮੈਨੂੰ ਐਂ ਦੱਸ ਕੀ ਪ੍ਰੋਬਲਮ, ਨੈਟ ਵਾਲੇ ਆਈ ਹੈ?
ਨੈਟ ਵਾਰੀ ਆਈ ਆ ਬਾਬਾ।
ਅੱਛਾ ਮੈਂ ਤੈਨੂੰ ਦੇਖਿਆ ਵੀ ਹੈ ਕਦੇ।
ਬਾਬਾ ਮੈਂ ਰੀਲਾਂ ਬਣਾਉਣੀਆਂ ਇੰਸਟਾਗ੍ਰਾਮ ਤੇ,
ਅੱਛਾ ਰੀਲਾਂ ਬਣਾਉਣੀ ਹੈ, ਬੋਲਣਾ ਨਹੀਂ ਬੱਚਾ, ਮੈਂ ਬਾਬਿਆਂ ਕੋਲੇ ਕੀ ਅੰਬ ਲੈਣ ਆਈ ਹੈ ਜੇ ਤੂੰ ਆਪ ਹੀ ਦੱਸ ਦਿੱਤਾ।
ਪਰ ਮੇਰੇ ਵਿਊ ਨਹੀਂ ਆਉਂਦੇ। ਠੀਕ ਆ ਬਾਬਾ ਜੀ।
ਇੰਸਟਾਗ੍ਰਾਮ ਵਾਲੇ ਬਾਬਾ, ਓਏ ਇੰਸਟਾ ਇੰਸਟਾ ਤੇ ਰੀਲਾਂ ਬਣਾ, ਇੰਸਟਾ ਤੇ ਰੀਲਾਂ ਬਣਾ। ਮੈਂ ਕਿਹਾ ਇੰਸਟਾ ਤੇ ਰੀਲ, ਤਾੜੀ ਆਉਣ ਦੇ, ਇੰਸਟਾ ਤੇ ਰੀਲਾਂ ਬੜਿਆ, ਰੀਲਾਂ ਬੜਿਆ, ਮੈਂ ਕਿਹਾ ਰੀਲਾਂ ਬੜਿਆ। ਇੰਸਟਾ ਦੇ ਤੂੰ ਉੱਤੇ ਪਾ, ਇਹ ਰੀਲਾਂ ਬਣਾ ਬਈ, ਰੀਲਾਂ ਬਣਾ। ਇੰਸਟਾ ਦੇ ਤੂੰ ਉੱਤੇ ਬਣਾ, ਪਿੱਛੇ ਨੂੰ ਘੁੰਮ ਕੇ ਚਿੱਤੜ ਹਿਲਾ, ਰੀਲਾਂ ਬਣਾ ਬਈ, ਰੀਲਾਂ ਬਣਾ, ਚਿੱਤੜ ਹਿਲਾ ਬਈ, ਚਿੱਤੜ ਹਿਲਾ, ਰੀਲਾਂ ਬਣਾ ਬਈ, ਰੀਲਾਂ ਬਣਾ, ਚਿੱਤੜ ਹਿਲਾ ਬਈ, ਚਿੱਤੜ ਹਿਲਾ, ਕੱਪੜੇ ਘਟਾ, ਕੱਪੜੇ ਘਟਾ, ਕੱਪੜੇ ਘਟਾ, ਰੀਲਾਂ ਬਣਾ, ਕੱਪੜੇ ਘਟਾ, ਰੀਲਾਂ ਬਣਾ, ਕੱਪੜੇ ਘਟਾ, ਰੀਲਾਂ ਬਣਾ, ਵੱਧ ਤੋਂ ਵਿਊ ਪਾ, ਰੀਲਾਂ ਬਣਾ, ਚਿੱਤੜ ਹਿਲਾ, ਰੀਲਾਂ ਬਣਾ, ਚਿੱਤੜ ਹਿਲਾ, ਕੱਪੜੇ ਘਟਾ, ਕੱਪੜੇ ਘਟਾ, ਰੀਲਾਂ ਬਣਾ, ਕੱਪੜੇ ਘਟਾ।
ਜੈ ਹੋ ਬਾਬਾ।
ਜੈ ਬਾਬੇ ਦੀ ਜੈ ਹੋਵੇ।
ਬਾਬੇ ਇੰਸਟਾਗ੍ਰਾਮ ਦੀ ਫੀਡ ਦੇ ਵਿੱਚ ਚਲੇ ਗਏ।
ਹਾਂਜੀ ਬਾਬਾ।
ਬੇਫਿਕਰ ਹੋ ਜਾ, ਜਿਹੜਾ ਤੈਨੂੰ ਮੰਤਰ ਦੱਸਿਆ ਸਾਰਾ ਪੰਜਾਬੀ ਪਹਿਰਾਵਾ ਦੂਰ ਕਰ ਦੇ, ਕੱਪੜੇ ਘਟਾ ਲੈ। ਦੇਖੋ ਮੈਂ ਨਹੀਂ ਕਿਹਾ, ਉੱਤਰੋਂ ਆਮਦ ਹੋਈ ਹੈ, ਬਾਬਿਆਂ ਨੇ ਕਿਹਾ ਕੱਪੜੇ ਘਟਾ ਲਓ।
ਠੀਕ ਆ ਬਾਬਾ ਜੀ। ਠੀਕ ਹੈ ਬਾਬਾ।
ਇੱਧਰ ਕੈਮਰਾ ਰੱਖ ਕੇ ਇੱਕ ਵਿਊ ਇੱਧਰ ਦੇ ਕੇ ਪਿੱਛੇ ਨੂੰ ਹੋ ਕੇ ਡਾਂਸ ਕਰੋ।
ਸ਼ਾਰਟ ਕੱਪੜੇ ਪਾਉਣੇ ਆ ਬਦਲ।
ਸ਼ਾਰਟ ਕੱਪੜੇ, ਜਿੰਨੇ ਕੱਪੜੇ ਘਟਾਏਂਗੀ ਓਨੇ ਵਿਊ ਵੱਧ ਪਾਏਂਗੀ।
ਠੀਕ ਹੈ ਬਾਬਾ ਜੀ।
ਇੱਕ ਰੀਲ ਪਾਏਂਗੀ ਤੇ ਮਿਲੀਅਨ ਵਿਊ ਨਾਲ ਦੀ ਨਾਲ ਪਾਏਂਗੀ।
ਠੀਕ ਹੈ ਬਾਬਾ ਜੀ।
ਹਾਂ ਬਈ ਬੱਚਾ, ਤੂੰ ਤੜਕੇ ਦਾ ਬੈਠਾ, ਤੈਨੂੰ ਕੀ ਪ੍ਰੋਬਲਮ ਆ?
ਹਾਂਜੀ ਬਾਬਾ ਜੀ। ਮੇਰਾ ਵੀ ਬਾਬਾ ਜੀ ਸਨੈਪਚੈਟ ਦੀ ਪ੍ਰੋਬਲਮ ਆ ਜੀ।
ਬੋਲ ਹਲਕਾ ਹਲਕਾ ਤੇਰਾ YouTube, Instagram, Snapchat, Facebook page, ਮੌਜ, ਟਵਿੱਟਰ। ਹਾਂ ਹਾਂ ਬੱਚਾ ਗੱਲ ਸੁਣ, ਤੜਕੇ ਦਾ ਤੂੰ ਇੱਥੇ ਆ ਕੇ ਬੈਠਾ, ਨਾ ਕੋਈ ਤੂੰ ਮੇਰੇ ਅੱਖ ਨਾਲ ਅੱਖ ਮਿਲਾ ਰਿਹਾ, ਕੀ ਸਮੱਸਿਆ ਬੱਚਾ?
ਹਾਂਜੀ ਬਾਬਾ। ਬਾਬਾ ਜੀ, ਮੇਰੀ ਬਹੁਤ ਵੱਡੀ ਪ੍ਰੋਬਲਮ ਆ ਜੀ।
ਮੈਂ ਬਾਬਾ ਕਾਹਦਾ ਜੇ ਤੈਨੂੰ ਦੱਸਿਆ ਹੀ ਨਾ, ਤੇਰੇ ਦਿਲ ਦੇ ਦੁੱਖ ਮੈਂ ਮੱਥੇ ਤੋਂ ਪੜ ਗਿਆ।
ਹਾਂਜੀ
ਤੜਕੇ ਉੱਠਦਾ ਪਿਓ ਗਾਲਾਂ ਕੱਢਦਾ, ਮਾਂ ਖਾਣ ਨੂੰ ਪੈਂਦੀ ਆ, ਚਾਹ ਮੰਗਦਾ ਤੈਨੂੰ ਠੰਡੀ ਚਾਹ ਮਿਲਦੀ ਆ, ਰਿਸ਼ਤੇਦਾਰ ਕਹਿੰਦੇ ਵਹਿਣ ਕਾ ਲਕੜਾ ਕਿਹੇ ਜਾ ਜੰਮ ਪਿਆ, ਭਰਾ ਨਹੀਂ ਬੋਲਦਾ, ਭਰਜਾਈ ਨਹੀਂ ਬੋਲਦੀ, ਜੋ ਕਹਿਣਾ ਉਹ ਹੁੰਦਾ ਨਹੀਂ, ਜੋ ਹੁੰਦਾ ਨਹੀਂ ਉਹ ਹੋ ਜਾਂਦਾ, ਸੱਚ ਹੈ?
ਹਾਂਜੀ ਬਾਬਾ ਜੀ। ਸੱਤ ਵਚਨ ਜੀ। ਹਾਂਜੀ ਬਾਬਾ ਜੀ। ਹਾਂਜੀ ਬਾਬਾ ਜੀ। ਹਾਂ, ਸੱਤ ਵਚਨ ਬਾਬਾ ਜੀ, ਸੱਚ ਹੈ ਜੀ।
ਚੱਕਰ ਕੀ ਆ ਹੁਣ ਦੱਸ ਦੇ ਸੰਗਤ ਦੇ ਸਾਹਮਣੇ ਖੋਲ ਕੇ। ਨਹੀਂ ਬਾਬਿਆਂ ਨੂੰ ਤਾਂ ਸਭ ਪਤਾ, ਬਾਬੇ ਆਪ ਜਾਨੀ ਜਾਣੇ।
ਜਾਨੀ ਜਾਨ।
ਜੈ ਬਾਬਿਆਂ ਦੀ,
ਜੈ ਬਾਬਾ
ਦੱਸ ਦੇ ਖੁੱਲ ਕੇ ਦੱਸੀ, ਮਨ ਦੇ ਵਿੱਚ ਪਾਪ ਨਾ ਰੱਖੀ।
ਹਾਂਜੀ। ਨਹੀਂ ਬਾ-
ਮਾਇਆ ਆਉਂਦੀ ਨਹੀਂ, ਜੇ ਮਾਇਆ ਆਉਂਦੀ ਏ ਤੇ ਜਾਣ ਦੀ ਤਿਆਰੀ ਪਹਿਲਾਂ ਹੁੰਦੀ ਆ। ਤੇਰੇ ਕੋਲੇ ਦੋ ਹਜ਼ਾਰ ਰੁਪਈਆ ਆ ਗਿਆ ਤੇ ਉਧਾਰ ਜਿਹਨੂੰ ਤੋਂ ਲਿਆ ਹੁੰਦਾ ਬਾਹਰ ਚ ਖੜਾ ਹੁੰਦਾ, ਸੱਚ ਹੈ ਕਿ ਝੂਠ ਹੈ?
ਸੱਚ ਹੈ ਬਾਬਾ ਜੀ, ਸੱਚ ਹੈ ਜੀ।
ਜਿਹਨੂੰ ਬੁਲਾਉਣਾ ਹੱਸ ਕੇ ਨਹੀਂ ਬੋਲਦਾ, ਪਾਸਾ ਵੱਟ ਕੇ ਲੰਘ ਜਾਂਦਾ।
ਹਾਂਜੀ ਬਾਬਾ ਜੀ।
ਜਿਹੜੇ ਨਾਲ ਦੋਸਤੀ ਪਾ ਲਈ, ਪਿਆਰ ਪਾ ਲਿਆ, ਉਹਨੇ ਤੇਰੇ ਨਾਲ ਬੇਵਫਾਈ ਕਮਾਈ ਹੈ, ਸੱਚ ਹੈ ਕਿ ਝੂਠ ਹੈ?
ਹਾਂਜੀ, ਸੱਤ ਵਚਨ ਨੇ, ਸੱਚ ਹੈ ਬਾਬਾ ਜੀ।
ਬਾਬਿਆਂ ਕੋਲੇ ਆ ਗਏ, ਬਾਬੇ ਤੇਰੀ ਰੇਖ ਦੇ ਵਿੱਚ ਆਏ ਸੀ ਮੇਖ ਠੋਕਣਗੇ, ਆਏ ਸੀ ਮੇਖ ਠੋਕਣਗੇ।
ਹਾਂਜੀ ਹਾਂਜੀ
ਨੌ ਨਿੱਦਾਂ ਬਾਰਾਂ ਸਿੱਧਾਂ ਚੌਲਾਂ ਗਿੱਧਾਂ ਤੇ ਠਾਈਆਂ ਮਿੱਧਾਂ ਨਾ ਹੋਈਆਂ ਤਾਂ ਬਾਬਾ ਕਚਕਿੰਬੜ ਦਾਸ ਅੰਬ ਲੈਣ ਨੂੰ ਬਣੇ।
ਜੈ ਹੋ ਬਾਬੇ ਦੀ।
ਹਾਂਜੀ, ਜੈ ਹੋ ਬਾਬਾ ਜੀ।
ਜੈ ਹੋ ਬਾਬੇ ਦੀ।
ਦੱਸ ਕੀ ਤੈਨੂੰ ਪ੍ਰੋਬਲਮ ਹੈ, ਖੁੱਲ ਕੇ ਦੱਸ ਦੇ, ਸੰਗਤ ਆਪਣੀ ਬੈਠੀ ਆ, ਡਰਨਾ ਨਹੀਂ ਘਬਰਾਉਣਾ ਨਹੀਂ, ਕਿਸੇ ਗੱਲ ਦਾ ਪਰਦਾ ਨਹੀਂ ਰੱਖਣਾ, ਜੋ ਦਿਲ 'ਚ ਹੈ ਜੋ ਦਿਮਾਗ 'ਚ ਹੈ ਇੱਥੇ ਉਲਟੀ ਕਰਦੇ, ਬਾਬੇ ਤੇਰੀ ਸਮੱਸਿਆ ਦਾ ਹੱਲ ਕਰਨਗੇ।
ਹਾਂਜੀ ਬਾਬਾ।
ਕਿਉਂ ਕਹਿੰਦੇ ਆ?
ਹਾਂ, ਠੀਕ ਆ, ਠੀਕ ਆ ਬਾਬਾ ਜੀ।
ਹਾਂਜੀ
ਆ ਜਾ ਫਿਰ ਮੈਦਾਨ ਦੇ ਵਿੱਚ, ਦੱਸ ਦੇ ਕੀ ਚੱਕਰ ਹੈ।
ਹਾਂਜੀ ਬਾਬਾ ਬਾਬਾ ਜੀ ਦੇਖੋ ਜੀ, ਮੈਂ ਤੜਕੇ ਉੱਠ ਕੇ ਤਿਆਰ ਹੋ ਕੇ ਆਸ਼ਕੀ ਕਰਨ ਜਾਣਾ ਬੁਲਟ ਲੈ ਕੇ।
ਹਾਂ ਆਸ਼ਿਕ ਐ, ਆਸ਼ਿਕ ਐ, ਬੋਲੀ ਨਾ ਹੁਣ ਬਾਬੇ ਰੇਖ 'ਚ ਮੇਖ ਮਾਰਨਗੇ।
ਹਾਂਜੀ ਬਾਬਾ ਜੀ। ਹਾਂਜੀ
ਜਿਹੜੀ ਕੰਨਿਆ ਨੂੰ ਤੂੰ ਛੇੜਦਾ ਉਹ ਛੱਡਦੀ ਨਹੀਂ, ਕੰਨਿਆ ਅੱਗੋਂ ਗਾਲਾਂ ਕਹਿੰਦੀ ਆ, ਅੰਨੀ ਦੇ ਆਪਦੀ ਮਾਂ ਭੈਣ ਨੂੰ ਛੇੜ, ਸੱਚ ਹੈ ਕਿ ਨਹੀਂ?
ਹਾਂਜੀ ਹਾਂਜੀ ਬਾਬਾ ਜੀ। ਹਾਂਜੀ ਬਾਬਾ ਜੀ, ਸੱਚ ਆ ਬਾਬਾ ਜੀ।
ਹੋਰ ਦੱਸ ਅੱਗੇ ਕੀ ਪ੍ਰੋਬਲਮ ਹੈ?
ਬਾਬਾ ਜੀ, ਜ- ਨੰਬਰ ਭਰ ਲਈਦਾ ਜੇਬਾਂ ਦੇ ਵਿੱਚ, ਪਰ ਜਿਹਨੂੰ ਵੀ ਛੱਟਦੇ ਆ ਕੋਈ ਚੱਕਦੀ ਨਹੀਂ।
ਹਾਂ ਚੱਕਦੀ ਨਹੀਂ, ਸਮੱਸਿਆ ਤੇਲ।
ਹਾਂਜੀ, ਤੇਲ ਫੂਕ ਕੇ ਆ ਜਾਈਦਾ ਜੀ। ਤਿੰਨ ਕਾਲਜ ਨੇ ਪਿੰਡ 'ਚ, ਪਰ ਕੋ ਕਿਤੇ ਵੀ ਕੋਈ ਗੱਲ ਨਹੀਂ ਬਣਦੀ।
ਹਾਂ ਤਿੰਨੇ ਕਾਲਜਾਂ ਦਾ ਪ੍ਰੋਪਰ ਗੇੜਾ ਮਾਰਦਾ, ਹਰ ਇੱਕ ਧੀ ਭੈਣ ਨੂੰ ਬੁਰੀ ਨਜ਼ਰ ਨਾ ਦੇਖਦਾ।
ਪ੍ਰੋਪਰ ਮਾਰਦਾ ਜੀ ਟਾਈਮ ਟੂ ਟਾਈਮ। ਹਾਂਜੀ ਬਾਬਾ ਜੀ।
ਰਾਤ ਨੂੰ ਸੁਪਨੇ ਦੇ ਵਿੱਚ ਜਿਹੜੀ ਦਿਨੇ ਕੁੜੀ ਕਾਲਜ ਦੇ ਵਿੱਚ ਵੇਖੀ, ਰਾਤ ਨੂੰ ਇਹ ਸੋਚ ਕੇ ਪੈਂਦਾ ਆਕਾਸ਼ ਮੇਰੇ ਨਾਲ ਸੈੱਟ ਹੋ ਜਾਵੇ।
ਹਾਂਜੀ ਬਾਬਾ ਜੀ। ਹਾਂਜੀ
ਅੱਛਾ, ਗੱਲ ਨਹੀਂ ਬਣਦੀ।
ਗੱਲ ਨਹੀਂ ਬਣਦੀ।
ਬੇਫਿਕਰ ਹੋ ਜਾ, ਬਾਬੇ ਕਚਕਿੰਬੜ ਦਾਸ ਕੋਲੇ ਆ ਗਏ ਆ।
ਹਾਂਜੀ ਬਾਬਾ।
ਬਾਬਾ ਕਚਕਿੰਬੜ ਦਾਸ ਤੇਰਾ ਹੱਲ ਕਰ ਦੇ, ਬਾਬਿਆਂ ਨੂੰ ਮੰਨੇ।
ਹਾਂਜੀ ਬਾਬਾ ਜੀ।